ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਮਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਆ ਬਹੁਤ ਪਿਆਰੀਆਂ ਜੀਆਂ ਸ਼ੇਡਸ ਆਈਆਂ ਨੇ, ਬਹੁਤ ਪਿਆਰੇ ਸੂਟ ਆਏ ਨੇ। ਸਭ ਤੋਂ ਪਹਿਲੇ ਆਏਗਾ ਥੋੜਾ ਸਕਾਈ ਟਾਈਪ ਸ਼ੇਡ ਆ, ਬਹੁਤ ਸੋਹਣੀ, ਠੀਕ ਹੈ, ਲਾਈਟ ਜਿਹਾ ਕਲਰ ਆਏਗਾ ਤੇ ਇਸ ਦੀ ਬਾਰਡਰ ਲਾਈਨ ਦੀ ਫਿਨਿਸ਼ਿੰਗ ਆਏਗੀ। ਇਹ ਤੁਹਾਨੂੰ ਵੇਲ ਮਿਲੇਗੀ ਬਾਰਡਰ ਲਾਈਨ ਦੇ ਉੱਪਰ, ਠੀਕ ਹੈ। ਨਾਲ ਆਏਗਾ ਇਸ ਤਰ੍ਹਾਂ ਫਲਾਵਰਸ ਦੀ ਪੂਰੀ ਵੇਲ ਆਏਗੀ, ਚੈੱਕ ਕਰਦੇ ਜਾਓ। ਇੱਕਦਮ ਬੁਟੀਕ ਸਟਾਈਲ ਸੂਟ ਆਏਗਾ, ਠੀਕ ਹੈ। ਤੇ ਨਾਲ ਆਏਗਾ ਇੱਕ ਇਵੇਂ ਫਲਾਵਰ, ਇੱਕ ਮਿਡਲ ਦੇ ਵਿੱਚ ਫਲਾਵਰ ਆਏਗਾ ਉੱਪਰ। ਸ਼ਰਟ ਦੀ ਸਾਰੀ ਹੀ ਤੁਹਾਨੂੰ ਫਰੰਟ ਲਾਈਨ ਜਿਹੜੀ ਉਹ heavy ਲੁੱਕ ਦੀ ਮਿਲੇਗੀ। ਇਹ ਤੁਹਾਨੂੰ ਵਰਕ ਮਿਲੇਗਾ, ਪੂਰੀਆਂ ਵੇਲਸ ਮਿਲਣਗੀਆਂ ਸੇਮ ਟੂ ਸੇਮ ਕਲਰ ਦੀਆਂ, ਚੇਨ ਵਰਕ ਦੀਆਂ, ਠੀਕ ਹੈ ਜੀ। ਔਰ ਆਲ ਓਵਰ ਜਿਹੜਾ ਸੂਟ ਹੈ ਉਹ ਤੁਹਾਨੂੰ ਸੈਲਫ ਦੇ ਵਿੱਚ ਮਿਲੇਗਾ, ਥੋੜਾ ਗ੍ਰੇ ਕਲਰ ਦਾ ਸੈਲਫ ਆਏਗਾ। ਦੁਪੱਟੇ ਬਹੁਤ ਸੋਹਣੇ ਬਣੇ ਆ, ਇੱਕਦਮ ਰੀਜ਼ਨੇਬਲ ਟੂ ਰੀਜ਼ਨੇਬਲ ਪ੍ਰਾਈਸ ਆ। ਦੁਪੱਟੇ ਤੁਸੀਂ ਚੈੱਕ ਕਰਨੇ ਆ, ਬਹੁਤ ਪਿਆਰਾ ਦੁਪੱਟਾ, ਠੀਕ ਹੈ। ਇਹ ਕਾਟਨ ਮਸਲੀਨ ਦਾ ਦੁਪੱਟਾ ਹੋਏਗਾ ਔਰ ਲਾਈਨਿੰਗ ਵਾਲਾ ਦੁਪੱਟਾ। ਇਸ ਤਰ੍ਹਾਂ ਲਾਈਨਸ ਨੇ ਇਸ ਦੇ ਸਾਰੇ ਹੀ ਦੁਪੱਟੇ ਦੇ ਵਿੱਚ ਆਉਣਗੀਆਂ। ਕੱਟ ਵਰਕ ਵਾਲੀ, ਇਸ ਤਰ੍ਹਾਂ ਤੁਹਾਨੂੰ ਕੱਟ ਵਰਕ ਵਾਲੀ ਵੇਲ ਮਿਲੇਗੀ, ਠੀਕ ਹੈ। ਲੌਂਗ ਲੈਂਥ ਵਾਈਜ਼ ਡਬਲ ਵੇਲ ਮਿਲੇਗੀ ਤੁਹਾਨੂੰ ਕੱਟ ਵਰਕ ਵਾਲੀ, ਬਹੁਤ ਪਿਆਰਾ ਵਰਕ ਹੈ ਔਰ ਅਸਮਾਨੀ ਕਲਰ, ਸਕਾਈ ਜਿਹਾ ਕਲਰ ਹੈ, ਬਹੁਤ ਪਿਆਰਾ ਨਿਊਡ ਜੀ ਸ਼ੇਡ ਆਏਗੀ, ਇੰਗਲਿਸ਼ ਟੋਨ ਦਾ ਕਲਰ ਆਏਗਾ। ਸਭ ਤੋਂ ਪਹਿਲੇ seven eight one four three five two eight two two ਸਾਡਾ ਬੁਕਿੰਗ ਨੰਬਰ ਹੈ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਦੇਣੀ ਹੈ ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਠੀਕ ਹੈ ਜੀ। ਇਵੇਂ ਦੀਆਂ ਸੋਹਣੀਆਂ ਸੋਹਣੀਆਂ ਤੁਸੀਂ ਵੀਡੀਓਜ਼ ਦੇਖਣ ਵਾਸਤੇ, ਸੋਹਣੇ ਸੂਟ ਦੇਖਣ ਵਾਸਤੇ, ਕਲੈਕਸ਼ਨ ਦੇਖਣ ਵਾਸਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਠੀਕ ਹੈ। ਅਗਲਾ ਆਏਗਾ light pink colour, light pink peach ਜਿਹਾ ਕਲਰ ਹੋਏਗਾ, ਪੈਟਰਨ ਸੇਮ ਆਏਗਾ। ਕਲਰ ਤੁਸੀਂ ਚੈੱਕ ਕਰਦੇ ਜਾਓ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਜਿਹੜਾ ਆ ਆਰਡਰ ਕਰ ਸਕਦੇ ਆ। ਅੱਠ ਸੌ ਪਚਾਨਵੇਂ ਸਿਰਫ ਪ੍ਰਾਈਸ ਆ ਔਰ ਤੁਸੀਂ ਲੁੱਕ ਦੇਖੋ, ਬਹੁਤ ਪਿਆਰੀ, ਠੀਕ ਹੈ, ਬਹੁਤ ਸੋਹਣਾ ਜਿਹਾ ਸੂਟ ਆ। ਦੁਪੱਟਾ ਆਏਗਾ ਇੱਕਦਮ A one, ਬਹੁਤ ਪਿਆਰਾ ਦੁਪੱਟਾ ਹੈ, ਇੱਕਦਮ ਸਮਰ ਫ੍ਰੈਂਡਲੀ ਦੁਪੱਟਾ ਹੋਏਗਾ, ਸਮਰ ਫ੍ਰੈਂਡਲੀ ਸੂਟ ਹੋਏਗਾ। ਵਿਦਆਊਟ ਲਾਈਨਿੰਗ ਤੁਸੀਂ ਇਹ ਵਾਲੇ ਸੂਟਸ ਨੂੰ ਸਟਿਚ ਕਰ ਸਕਦੇ ਆ। ਲੌਂਗ ਲੈਂਥ ਵਾਈਜ਼ ਜਿਹੜੇ ਕੱਟ ਵਰਕ ਵਾਲਾ ਦੁਪੱਟਾ ਮਿਲੇਗਾ, ਟੈਬੀ ਮਸਲੀਨ ਲਾਈਨਿੰਗ ਦਾ ਦੁਪੱਟਾ ਆਏਗਾ, ਠੀਕ ਹੈ। ਇੱਕ ਆਏਗਾ ਕਲਰ ਇਸ ਦੇ ਵਿੱਚ ਲੈਮਨ, ਇੱਕ ਕਲਰ ਆਏਗਾ ਲੈਮਨ। ਆਲ ਓਵਰ ਜਿਹੜਾ ਆ ਤੁਹਾਨੂੰ ਥੋੜਾ ਸੈਲਫ ਦੇ ਵਿੱਚ ਚੈੱਕ ਟਾਈਪ ਤੇ ਸੈਲਫ ਆਏਗਾ ਇਸ ਦਾ, ਆਲ ਓਵਰ ਸੈਲਫ ਦੇ ਵਿੱਚ ਸੂਟ ਮਿਲੇਗਾ। ਫਰੰਟ ਲਾਈਨ ਜਿਹੜੀ ਹੈ ਬਹੁਤ ਪਿਆਰੀ ਬਣੀ ਹੋਈ ਹੈ ਇਸ ਤਰ੍ਹਾਂ, ਠੀਕ ਹੈ ਜੀ। ਮਲਟੀ ਕਲਰ ਦੇ ਥੋੜੇ ਜਿਹੇ ਫਲਾਵਰਸ ਵੀ ਆਉਣਗੇ, ਸੇਮ ਟੂ ਸੇਮ ਟੋਨ ਦੀ ਜਿਹੜੀਆਂ ਇਸ ਤਰ੍ਹਾਂ ਤੁਹਾਨੂੰ ਵਰਕ ਆਏਗਾ, ਪੈਨਲਿੰਗ ਆਏਗੀ ਸਾਰੇ ਹੀ ਫਰੰਟ ਲਾਈਨ ਦੇ ਉੱਪਰ ਔਰ ਬਾਰਡਰ ਲਾਈਨ ਦੀ ਵੇਲ ਜਿਹੜੀ ਉਹ ਐਕਸਟਰਾ ਤੋਂ ਫਿਨਿਸ਼ਿੰਗ ਆਏਗੀ। ਨਾਲ ਦੁਪੱਟਾ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰੀ ਲੁੱਕ ਹੈ ਦੁਪੱਟੇ ਦੀ ਵੀ, ਚੈੱਕ ਕਰਦੇ ਜਾਓ। ਇੱਕਦਮ ਪੂਰਾ ਲੇਟੈਸਟ, ਸਾਰੀ ਹੀ ਸਾਰਾ ਹੀ ਫੈਬਰਿਕ ਲੇਟੈਸਟ ਆਏਗਾ। ਫੁੱਲ ਸਟਾਕ ਤੁਹਾਨੂੰ ਮਿਲੇਗਾ ਇਸ ਦੇ ਵਿੱਚ, ਸਾਰੇ ਹੀ ਕਲਰ ਅਵੇਲੇਬਲ ਨੇ। ਅਵੇਲੇਬਿਲਿਟੀ ਤੁਸੀਂ ਇੱਕ ਵਾਰ ਜ਼ਰੂਰ ਚੈੱਕ ਕਰਾ ਲੈਣੀ ਆ ਤੇ ਆਰਡਰ ਆਪਣਾ ਕਨਫਰਮ ਕਰ ਲੈਣਾ।
ਠੀਕ ਹੈ ਜੀ। ਅੱਠ ਸੌ ਪਚਾਨਵੇਂ ਅੱਜ ਦੇ ਸਾਰੇ ਹੀ ਸੂਟਸ ਦਾ ਰੇਟ ਹੋਏਗਾ। ਬਹੁਤ ਸੋਹਣੀ ਕਲੈਕਸ਼ਨ ਆਏਗੀ, ਸਮਰ ਫਰੈਂਡਲੀ ਸੂਟ ਹੋਣਗੇ, ਕਲਰ ਬਹੁਤ ਸੋਹਣੇ ਆਉਣਗੇ, ਲਾਈਟ ਸ਼ੇਡਸ ਇਸ ਦੇ ਵਿੱਚ ਆਉਣਗੀਆਂ ਔਰ ਜਿਹੜੇ ਅਗਲੇ ਅਸੀਂ ਸੂਟ ਦਿਖਾ ਰਹੇ ਹਾਂ ਉਸ ਦੇ ਵਿੱਚ ਥੋੜੀਆਂ ਡਾਰਕ ਟੋਨਸ ਆਉਣਗੀਆਂ। ਮੀਨਸ ਕਿ ਹਰ ਇੱਕ ਭੈਣ ਦੀ ਚੋਇਸ ਦਾ ਕਲਰ ਹੋਏਗਾ, ਹਰ ਇੱਕ ਭੈਣ ਦੀ ਚੋਇਸ ਦਾ ਸੂਟ ਹੋਏਗਾ। ਅਗਲਾ ਦੇਖੋ ਕਿੰਨਾ ਸੋਹਣਾ ਜਾਮਨੀ ਡਾਰਕ ਜਿਹਾ ਕਲਰ ਹੈ, ਤਮੰਨਾ ਬ੍ਰਾਂਡ ਦਾ ਸੂਟ ਹੋਏਗਾ ਔਰ ਫਰੰਟ ਲਾਈਨ ਪੂਰੀ ਤੁਹਾਨੂੰ ਮਿਲੇਗੀ ਵਰਕ ਵਾਲੀ, ਠੀਕ ਹੈ। ਪ੍ਰਿੰਟਡ ਸਾਰੀ ਹੀ ਸ਼ਰਟ ਆਏਗੀ ਔਰ ਇਸ ਤਰ੍ਹਾਂ ਵੇਲਸ ਮਿਲਣਗੀਆਂ, ਬਹੁਤ ਸੋਹਣੀਆਂ। ਪੈਨਲਿੰਗ ਵਾਲਾ ਸੂਟ ਆਏਗਾ, ਮਸ਼ੀਨ ਵਰਕ ਆਏਗਾ ਔਰ ਇਸ ਤਰ੍ਹਾਂ ਜਿਹੜਾ ਵਰਕ ਹੈ ਨਾ, ਇੱਕ ਵੇਲ ਜਿਹੜੀ ਉਹ ਡਿਫਰੈਂਟ ਆਏਗੀ, ਦੂਸਰੀ ਡਿਫਰੈਂਟ ਆਏਗੀ, ਠੀਕ ਹੈ। ਬਹੁਤ ਸੋਹਣਾ ਇਸ ਤਰ੍ਹਾਂ ਦਾ ਪੈਟਰਨ ਆਏਗਾ, ਮਾਡਲ ਵਾਲੇ ਸੂਟ ਨੇ, ਤਮੰਨਾ ਬ੍ਰਾਂਡ ਹੋਏਗਾ, ਕਾਟਨ ਦਾ ਫੈਬਰਿਕ ਆਏਗਾ ਔਰ ਪਲੇਨ ਬਾਟਮ ਆਏਗਾ, ਪਲੇਨ ਬਾਟਮ ਆਏਗਾ, ਵਾਇਲਟ ਕਲਰ ਦਾ ਸੂਟ, ਠੀਕ ਹੈ। ਨਾਲ ਆਏਗਾ ਪਲੇਨ ਦੁਪੱਟਾ, ਠੀਕ ਹੈ। ਪਲੇਨ ਦੁਪੱਟੇ ਦੇ ਨਾਲ ਤੁਹਾਨੂੰ ਪੱਲਿਆਂ ਤੇ ਬਹੁਤ ਸੋਹਣੀ ਇਸ ਤਰ੍ਹਾਂ ਲੈਸ ਦੀ ਫਿਨਿਸ਼ਿੰਗ ਮਿਲੇਗੀ, ਠੀਕ ਹੈ। ਕਰੋਸ਼ੀਏ ਵਾਲੀ ਇੱਕਦਮ ਡਿਜ਼ਾਈਨਰ ਲੈਸ ਮਿਲੇਗੀ। ਪਲੇਨ ਬਾਟਮ ਤੇ ਪਲੇਨ ਦੁਪੱਟੇ ਦੇ ਨਾਲ ਪ੍ਰਿੰਟਡ heavy ਲੁੱਕ ਦੀ ਸ਼ਰਟ ਆਏਗੀ। ਸ਼ਰਟ ਦੀ ਫਰੰਟ, ਬੈਕ, ਬਾਜੂ ਸਾਰੇ ਤੇ ਹੀ ਵਰਕ ਆਏਗਾ। ਰੇਟ ਤੁਸੀਂ ਸੁਣ ਕੇ ਹੈਰਾਨ ਹੋ ਜਾਣਾ ਹੈ, ਇੰਨਾ ਸੋਹਣਾ ਰੀਜ਼ਨੇਬਲ ਪ੍ਰਾਈਸ, ਅੱਠ ਸੌ ਪਚਾਨਵੇਂ ਪ੍ਰਾਈਸ ਦੇ ਵਿੱਚ ਤੁਹਾਨੂੰ ਬਹੁਤ ਪਿਆਰਾ ਸੂਟ ਮਿਲਦਾ ਪਿਆ। ਅਗਲਾ ਆਏਗਾ ਗ੍ਰੀਨ ਮੂੰਗੀਆ ਸ਼ੇਡ ਆ, ਪ੍ਰਿੰਟਡ ਸ਼ਰਟ ਦੇ ਨਾਲ ਬਹੁਤ ਪਿਆਰਾ ਪੈਟਰਨ, ਪ੍ਰਿੰਟਡ ਸ਼ਰਟ ਦੇ ਨਾਲ ਬਹੁਤ ਪਿਆਰਾ ਪੈਟਰਨ, ਐਮਬ੍ਰੋਇਡਰੀ ਦਾ ਵਰਕ, ਪਲੇਨ ਬਾਟਮ, ਠੀਕ ਹੈ। ਪਲੇਨ ਬਾਟਮ ਲੱਗੇ ਹੋਏ ਨੇ ਤੇ ਪਲੇਨ ਦੁਪੱਟੇ ਆਉਣਗੇ, ਪਲੇਨ ਬਾਟਮ ਔਰ ਪਲੇਨ ਦੁਪੱਟੇ। ਪੱਲਿਆਂ ਤੇ ਤੁਹਾਨੂੰ ਜਿਹੜੀ ਬਹੁਤ ਸੋਹਣੀ ਕਰੋਸ਼ੀਏ ਵਾਲੀ ਲੈਸ ਮਿਲੇਗੀ ਔਰ ਬਾਰਡਰ ਲਾਈਨ ਤੇ ਵੀ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਮਿਲੇਗੀ। ਚੈੱਕ ਕਰਦੇ ਜਾਓ, ਚੈੱਕ ਕਰਦੇ ਜਾਓ, ਠੀਕ ਹੈ ਜੀ। ਕਲਰ ਤੁਸੀਂ ਦੇਖ ਲਓ ਜਲਦੀ ਜਲਦੀ, ਇਸ ਦੇ ਵਿੱਚ ਕਾਫੀ ਕਲਰ ਨੇ, ਠੀਕ ਹੈ। ਫੁੱਲ ਸਟਾਕ ਮਿਲਦਾ ਪਿਆ ਹੈ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਜਿਹੜਾ ਆਰਡਰ ਕਰ ਸਕਦੇ ਆ। ਅਗਲਾ ਆਏਗਾ ਮਜੰਟਾ ਰਾਣੀ ਸ਼ੇਡ, ਮਜੰਟਾ ਰਾਣੀ ਸ਼ੇਡ, ਠੀਕ ਹੈ। ਇਹ ਵਾਲਾ ਜਿਹੜਾ ਡਿਜ਼ਾਈਨ ਆ, ਇਸ ਦੇ ਵਿੱਚ ਤੁਹਾਨੂੰ ਇਸ ਸੈੱਟ ਦੇ ਵਿੱਚ ਡਾਰਕ ਕਲਰ ਮਿਲ ਜਾਣਗੇ। ਪਹਿਲੇ ਜਿਹੜਾ ਸੈੱਟ ਸੀਗਾ ਉਹਦੇ ਵਿੱਚ ਥੋੜੀਆਂ ਲਾਈਟ ਸ਼ੇਡਸ ਆਈਆਂ ਸੀਗੀਆਂ, ਠੀਕ ਹੈ। ਸਾਰੀਆਂ ਹੀ ਭੈਣਾਂ ਦੀ ਚੋਇਸ ਦਾ ਧਿਆਨ ਰੱਖਦੇ ਹੋਏ ਜਿਹੜੇ ਅਸੀਂ ਵੀਡੀਓ ਬਣਾਉਂਦੇ ਆ। ਬਹੁਤ ਪਿਆਰੀ ਜੀ ਤਮੰਨਾ ਬ੍ਰਾਂਡ ਦੇ ਸੂਟ ਨੇ ਔਰ ਪ੍ਰਿੰਟਿੰਗ ਲਾਜਵਾਬ ਔਰ ਸ਼ਰਟ ਜਿਹੜੀ ਹੈ ਬਹੁਤ ਪਿਆਰੀ ਆਏਗੀ, ਇਸ ਤਰ੍ਹਾਂ ਦੀ ਲੁੱਕ ਆਏਗੀ ਸ਼ਰਟ ਦੀ, ਠੀਕ ਹੈ। ਪਲੇਨ ਬਾਟਮ ਤੇ ਪਲੇਨ ਦੁਪੱਟੇ ਦੇ ਨਾਲ, ਪਲੇਨ ਬਾਟਮ ਤੇ ਪਲੇਨ ਆਏਗਾ ਦੁਪੱਟਾ। ਅੱਠ ਸੌ ਪਚਾਨਵੇਂ ਸਿਰਫ ਪ੍ਰਾਈਸ, ਅੱਠ ਸੌ ਪਚਾਨਵੇਂ, ਠੀਕ ਹੈ ਜੀ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੋਏਗਾ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਦੇਣੀ ਹੈ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਤੁਸੀਂ ਜਲਦੀ ਆਰਡਰ ਕਨਫਰਮ ਕਰਾ ਲਿਆ ਕਰੋ ਤੇ ਆਰਡਰ ਜਿਹੜਾ ਹੈ ਤੁਹਾਡਾ ਜਦੋਂ ਕਨਫਰਮ ਹੋ ਜਾਏਗਾ, ਵਿਦ ਇਨ ਥ੍ਰੀ ਔਰ ਫੋਰਥ ਡੇ ਜਿਹੜਾ ਤੁਹਾਨੂੰ ਸੂਟ ਮਿਲ ਜਾਏਗਾ, ਠੀਕ ਹੈ ਜੀ। ਸੀਓਡੀ ਅਵੇਲੇਬਲ ਨਹੀਂ ਹੈ ਸਾਡੇ ਚੈਨਲ ਤੇ, ਠੀਕ ਹੈ। ਅਗਲਾ ਆਏਗਾ dark mustard colour, dark mustard colour, ਠੀਕ ਹੈ। ਕਲਰ ਸਾਰੇ ਹੀ A one ਆਉਣਗੇ, ਬਹੁਤ ਪਿਆਰੀਆਂ ਜਿਹੀਆਂ ਸ਼ੇਡਸ ਨੇ ਤੇ ਨਾਲ ਆਏਗਾ ਪਲੇਨ ਦੁਪੱਟਾ, ਠੀਕ ਹੈ। ਪੱਲਿਆਂ ਤੇ ਲੈਸ ਆਏਗੀ, ਬਾਰਡਰ ਲਾਈਨ ਤੇ ਸੇਮ ਲੈਸ ਆਏਗੀ ਔਰ ਤਮੰਨਾ ਬ੍ਰਾਂਡ ਦੇ ਸੂਟ ਆਉਣਗੇ। ਸਟੈਂਪ ਵਾਈਜ਼ ਤੁਹਾਨੂੰ ਸੂਟ ਮਿਲਣਗੇ, ਪਲੇਨ ਬਾਟਮ ਦੇ ਨਾਲ ਆਏਗਾ ਸੂਟ।
ਠੀਕ ਹੈ ਜੀ, ਪਲੇਨ ਬਾਟਮ ਦੇ ਨਾਲ ਸੂਟ ਆਏਗਾ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਹਰ ਮੰਥ ਦੇ ਲਾਸਟ ਵਿੱਚ ਬਹੁਤ ਸੋਹਣੇ ਜਿਹੇ ਸੂਟ ਦਾ ਗਿਫਟ ਵੀ ਕੱਢਦੇ ਹਾਂ ਉਹ ਵਾਲੇ ਵਿਊਵਰਸ ਦੇ ਲਈ ਜਿਹੜੇ ਸਾਡੇ ਲੌਂਗ ਵੀਡੀਓ ਤੇ ਕਮੈਂਟ ਕਰਦੇ ਨੇ, ਸਾਡੀ ਲਾਈਵ ਦੇ ਵਿੱਚ ਆਉਂਦੇ ਨੇ। ਤੇ ਲੌਂਗ ਵੀਡੀਓ ਨੂੰ ਤੁਸੀਂ ਜਿਹੜਾ ਆਪਣੇ ਸਟੇਟਸ ਤੇ ਲਗਾ ਸਕਦੇ ਆ ਜਾਂ ਤੁਸੀਂ ਆਪਣੇ ਕਿਸੇ ਵੀ ਦਸ ਜਾਣਿਆਂ ਨੂੰ ਜਿਹੜਾ ਉਹ ਸ਼ੇਅਰ ਕਰ ਸਕਦੇ ਆ। ਠੀਕ ਹੈ ਜੀ, ਤੇ ਜੂਨ ਦਾ ਮਹੀਨਾ ਜਿਸ ਤਰ੍ਹਾਂ ਖਤਮ ਹੋਣ ਵਾਲਾ ਹੈ, ਦਿਨ ਨੇੜੇ ਆ ਰਹੇ ਨੇ, ਤੇ ਤੁਸੀਂ ਜਿਹੜੇ ਜਿਹੜੇ ਸਾਡੇ ਨਾਲ ਨਵੇਂ ਜੁੜੇ ਨੇ, ਉਹ ਵੀ ਜਿਹੜਾ ਆ ਸਾਡੇ ਨਾਲ ਸਾਡੀ ਵੀਡੀਓਜ਼ ਨੂੰ ਇਸ ਤਰ੍ਹਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰਨ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।